ਪੰਜਾਬ ਚ ਲੱਭਿਆ ਰੌਂਗਟੇ ਖੜੇ ਕਰਨ ਵਾਲਾ ਤੁਰਦਾ ਫਿਰਦਾ ਦਰਖਤ। ਕੁਦਰਤ ਦੇ ਅਜੂਬੇ ਖਾਤਰ ਲੋਕ ਛੱਡ ਰਹੇ ਕਰੋੜਾਂ ਦੀਆਂ ਜ਼ਮੀਨਾਂ। ਪੱਤਾ ਜਾਂ ਟਾਹਣੀ ਤੋੜਨ ਤੇ ਚੁੰਬੜਦੀ ਹੈ ਮੌਤ।
ਅੱਛਾ, ਲੰਗਰ 'ਚ ਬਣਾ ਸਕਦੇ ਆਪਾਂ ਲੰਗਰ ਇਹਦਾ ਇੱਥੇ?
ਹਾਂ, ਇਹਦੇ ਲੰਗਰ ਬਣਾਉਂਦੇ, ਜਦ ਲੰਗਰ ਬਣਦਾ ਉਸ ਟਾਈਮ।
ਬਸ ਉੱਥੇ ਹੀ, ਬਸ ਘਰ ਨਹੀਂ ਆਪਾਂ ਲੈ ਕੇ ਜਾ ਸਕਦੇ।
ਨਹੀਂ ਜਾਂਦੇ।
ਤੇ ਇਹਦਾ ਜਿਹੜਾ ਜਿੱਥੋਂ ਇਹ ਸ਼ੁਰੂ ਹੋਇਆ, ਕੀ ਇਤਿਹਾਸ ਆ ਬਾਬਾ ਜੀ ਉਹਦਾ?
ਉਹਦਾ ਤਾਂ ਕਹਾਣੀ ਹੈ ਵੀ ਇਹ ਇੱਥੇ ਇੱਕ ਸਾਧੂ ਲੰਘੇ ਜਾ ਰਹੇ ਸੀਗੇ।
ਅੱਛਾ ਜੀ।
ਕਿਸੇ ਕੇ ਔਲਾਦ ਨਹੀਂ ਸੀਗੀ।
ਅੱਛਾ ਜੀ।
ਕਿਸਾਨ ਦੇ।
ਅੱਛਾ ਜੀ।
ਤੇ ਉਹਨਾਂ ਨੇ ਆਪਣੀ ਝੋਲੀ ਤੋਂ ਬਬੂਤੀ ਨਿਕਾਲ ਕੇ ਦਿੱਤੀ ਸੀਗੀ।
ਸਾਧੂ ਸਾਹਿਬ ਨੇ?
ਹਾਂਜੀ।
ਤੇ ਜ਼ਮੀਨ 'ਚ ਚਲਿਆ ਜਾਂਦਾ, ਉਹਨੂੰ ਫਿਰ ਜ਼ਮੀਨ ਛੱਡਣੀ ਪੈਂਦੀ ਆ?
ਛੱਡਣੀ ਪੈਂਦੀ ਹੈ।
ਅੱਛਾ, ਤੇ ਆਹ ਦੇਖੋ ਬੰਦਿਆਂ ਵਾਂਗੂ ਤੁਰਦਾ ਜਾ ਰਿਹਾ ਅੱਗੇ, ਹੈ ਜੀ?
ਹਾਂਜੀ, ਹਾਂਜੀ।
ਤੇ ਕਿੰਨੇ ਕੁ ਏਰੀਏ 'ਚ ਚਲਿਆ ਗਿਆ ਜੀ?
ਇਹ ਲਗਭਗ 5 ਏਕੜ 'ਚ ਹੋਊਗਾ ਜੀ।
ਹਾਂ, ਹਾਂ। ਮੈਂ ਵੀ ਕਈ ਦਿਨ ਦਾ ਸੋਚਦਾ ਵੀ ਜਾ ਕੇ ਆਵਾਂਗਾ। ਤੇ ਸੋ ਅੱਜ ਮੈਂ ਦਰਸ਼ਨ ਕਰਨ ਆ ਗਿਆ।
ਜਗ੍ਹਾ ਦਰਖਤ ਵੱਧਦਾ ਜਾਂਦਾ ਸੀ।
ਅੱਛਾ ਜੀ।
ਉਹ ਦਿਨ ਚ ਵੱਢ ਜਾਂਦੇ ਸੀ।
ਅੱਛਾ।
ਤੇ ਰਾਤ ਨੂੰ ਫੇਰ ਉੱਥੇ ਹੋ ਜਾਂਦਾ ਸੀ ਇਹ।
ਓਨਾ ਹੀ?
ਇੰਨਾ ਹੀ ਹੋ ਰਾਤੋਂ ਰਾਤ ਹੀ ਹੋ ਜਾਂਦਾ।
ਓਨਾ ਰਾਤੋਂ ਰਾਤ? ਅੱਛਾ, ਤਾਂ ਕਰਾਮਾਤ ਹੀ ਆ ਜੀ ਫਿਰ।
ਫੇਰ ਇਹਨਾਂ ਨੇ ਮਿੰਨਤ ਕਰੀ ਸਰਦਾਰਾਂ ਨੇ।
ਹਾਂ ਹਾਂ। ਦਿਖਾ ਰਿਹਾ, ਜਿਹਦੇ ਖੂਹ ਵਿੱਚ ਇਹ ਜਗ੍ਹਾ ਆ ਗਈ ਹੈ ਨਾ, ਜਿੱਥੇ ਵੱਧ ਗਿਆ ਦਰਖਤ, ਤੇ ਉਹ ਖੂਹ ਵੀ ਜ਼ਿਮੀਂਦਾਰ ਨੂੰ ਛੱਡਣਾ ਪਿਆ ਹੈਗਾ।
ਹਾਂਜੀ।
ਆਹ ਦੇਖ ਸਕਦੇ ਹੋ ਤੁਸੀਂ ਖੂਹ।
ਹੁਣ ਤਾਂ ਕੁਛ ਭਰ ਗਿਆ ਨਹੀਂ ਕਹਿੰਦੇ।
Surinder Manna ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਤੁਸੀਂ ਜੁੜੇ ਹੋ ਸੁਰਿੰਦਰ ਸਿੰਘ YouTube channel ਤੇ, ਤੇ ਤੁਹਾਡਾ ਸਵਾਗਤ ਆ ਜੀ ਮੇਰੇ ਇਸ ਚੈਨਲ ਦੇ ਉੱਤੇ। ਆਓ ਆਪਾਂ ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਆ ਜੀ, ਤੇ ਆਪਾਂ ਤੁਹਾਨੂੰ ਅੱਜ ਅਨੋਖੇ ਜਿਹੜਾ ਦਰਖਤ ਆ, ਬੋਹੜ, ਬੁੱਢਾ ਬੋਹੜ ਆ ਜਿਹੜਾ, ਉਹਦੇ ਦਰਸ਼ਨ ਕਰਾਵਾਂਗੇ। ਤੇ ਇਹ ਦਿਨ ਪਰ ਦਿਨ ਜਿਹੜਾ ਇਹ ਵੱਧਦਾ ਜਾ ਰਿਹਾ ਹੈਗਾ, ਤੇ ਜਿਹੜੇ ਵੀ ਕਿਸਾਨ ਦੀ ਜ਼ਮੀਨ ਵਿੱਚ ਇਹ ਜਾਂਦਾ ਤੇ ਉਸ ਕਿਸਾਨ ਨੂੰ ਇਹਦੀ ਜਿਹੜੀ ਆ ਆਪਣੀ ਜਗ੍ਹਾ ਉਹ ਛੱਡਣੀ ਪੈਂਦੀ ਆ। ਤੁਸੀਂ ਦੇਖ ਹੀ ਰਹੇ ਹੋ, ਇਸ ਤੋਂ ਪ੍ਰਸ਼ਾਸਨ ਦੇ ਵੀ ਹੱਥ ਖੜੇ ਆ, ਕਿਉਂਕਿ ਤੁਸੀਂ ਇਹਦਾ ਕੋਈ ਪੱਤਾ ਜਾਂ ਟਾਹਣੀ ਉਹ ਨਹੀਂ ਵੱਢ ਸਕਦੇ। ਅਗਰ ਵੱਢ ਲਓਗੇ ਤਾਂ ਤੁਹਾਨੂੰ ਕੁਛ ਨਾ ਕੁਛ ਤੁਹਾਡਾ ਨੁਕਸਾਨ ਹੋ ਜਾਏਗਾ। ਚਲੋ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੇ ਇਸ ਕਰਕੇ ਤੁਹਾਨੂੰ ਮੈਂ ਦਿਖਾਉਣਾ ਵੀ ਇਹ ਕਿਵੇਂ ਦਿਨ ਉੱਪਰ ਦਿਨ ਇਹ ਵੱਧਦਾ ਜਾ ਰਿਹਾ ਹੈ। ਸੋ ਇਹ ਬੰਦਿਆਂ ਦੀ ਵਾਂਗ ਜਿਹੜਾ ਬੋਹੜ ਆ ਪੁਰਾਣਾ ਵੱਧਦਾ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਆਹ ਦੇਖੋ, ਆਹ ਦੇਖੋ ਜੀ, ਕਿਵੇਂ ਇਹ ਵੱਧਦਾ ਤੁਰਿਆ ਜਾ ਰਿਹਾ। ਬਿਲਕੁਲ ਤੁਸੀਂ ਦੇਖ ਰਹੇ ਹੋ ਜਿਵੇਂ ਤੁਰਦਾ ਹੁੰਦਾ ਨਾ ਦਰਖਤ, ਉਸ ਤਰ੍ਹਾਂ ਇਹ ਦਰਖਤ ਜਿਹੜਾ ਤੁਰਦਾ ਜਾ ਰਿਹਾ। ਤੁਸੀਂ ਇਸ ਦੀ ਜਿਹੜੀ ਆ ਲੱਕੜ ਵੱਢ ਵੀ ਨਹੀਂ ਸਕਦੇ, ਟਾਹਣਾ ਵੀ ਨਹੀਂ ਤੋੜ ਸਕਦੇ। ਜਿਹਦੀ ਜ਼ਮੀਨ 'ਚ ਇਹ ਚਲਿਆ ਜਾਂਦਾ, ਉਸ ਕਿਸਾਨ ਨੂੰ ਆਪਣੀ ਜਿਹੜੀ ਜ਼ਮੀਨ ਉਹ ਛੱਡਣੀ ਪੈਂਦੀ। ਅੱਜ ਕੱਲ੍ਹ ਜਿਹੜਾ ਇਹ ਦਰਖਤ ਆ ਬੋਹੜ ਦਾ, ਇਹ 5-6 ਕਿੱਲਿਆਂ ਦੇ ਵਿੱਚ ਵੱਧ ਚੁੱਕਿਆ ਹੈਗਾ। ਤੇ ਆਹ ਤੁਸੀਂ ਵੇਖ ਹੀ ਰਹੇ ਹੋ, ਤੁਸੀਂ ਸਾਰੇ ਪਾਸੇ ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ, ਉਧਰ ਨੂੰ ਹੀ ਇਹ ਫੈਲਦਾ ਜਾ ਰਿਹਾ ਹੈਗਾ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਸਾਰੇ ਪਾਸਿਓਂ ਦਿਖਾਵਾਂਗੇ ਵੀ ਕਿੰਨਾ ਕੁ ਫੈਲਿਆ ਹੋਇਆ। ਸੋ ਇਧਰੋਂ ਤੁਸੀਂ ਦੇਖ ਸਕਦੇ ਹੋ ਕਾਫੀ, ਆਹ ਦੇਖੋ ਜੀ, ਕਿਵੇਂ ਜਿੱਦਾਂ ਨਾ ਪੈਰ ਲੱਗੇ ਹੁੰਦੇ ਆ, ਇਦਾਂ ਕਰਕੇ ਇਹ ਵੱਧਦਾ ਤੁਰਿਆ ਜਾ ਰਿਹਾ। ਆਹ ਦੇਖੋ ਇਧਰੋਂ, ਆਹ ਦੇਖੋ ਜੀ। ਸੋ ਇਹ ਕਾਫੀ ਜਿਹੜਾ ਅੱਗੇ ਨੂੰ ਵੱਧਦਾ ਤੁਰਿਆ ਜਾ ਰਿਹਾ। ਆਹ ਪੱਤੇ ਇਹਦੇ ਇਕੱਠੇ ਪਏ ਆ, ਤੁਸੀਂ ਇਹਨੂੰ ਘਰ ਵੀ ਨਹੀਂ ਲਿਜਾ ਸਕਦੇ। ਆਪਾਂ ਹੋਰ ਪਾਸੇ ਆ ਗਏ ਆ ਤੇ ਤੁਸੀਂ ਆਹ ਵੇਖ ਲਓ ਕਿੰਨਾ ਜਿਹੜਾ ਦਰਖਤ ਹੈ ਇਹ ਵਧਿਆ ਜਾ ਰਿਹਾ, ਕਿੰਨਾ ਵਧਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਜਿਵੇਂ ਤੁਰ ਰਿਹਾ ਹੁੰਦਾ। ਤੇ ਆਹ ਦੇਖੋ ਇੱਧਰ ਵੀ ਇੱਕ ਜ਼ਿਮੀਂਦਾਰ ਦਾ ਜਿਹੜਾ ਖੂਹ ਸੀ, ਉਹ ਵੀ ਆਪਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਉਹ ਵੀ ਜਿਹਦੇ ਖੂਹ ਦੇ ਉੱਪਰ ਇਹ ਦਰਖਤ ਆ ਗਿਆ, ਉਹ ਖੂਹ ਵੀ ਉਹਨੂੰ ਛੱਡਣਾ ਪਿਆ। ਜੇ ਦੇਖੋ ਤੁਸੀਂ ਬਾਲਣ ਜਿਵੇਂ ਇੱਥੇ ਪਿਆ ਨਾ, ਇਹਨੂੰ ਤੁਸੀਂ ਘਰ ਨਹੀਂ ਲਿਜਾ ਸਕਦੇ, ਤੁਹਾਡਾ ਕੋਈ ਜਿਹੜਾ ਨੁਕਸਾਨ ਵਗੈਰਾ ਹੋ ਜਾਏਗਾ। ਸੋ ਇੱਧਰ ਦੇਖ ਰਹੇ ਹੋ ਤੁਸੀਂ ਕਾਫੀ। ਤੇ ਆਹ ਦੇਖੋ, ਜਿਹੜਾ ਬੋਦਾ ਹੋ ਗਿਆ, ਕਈ ਵਾਰ ਟੁੱਟ ਜਾਂਦਾ ਟਾਹਣਾ। ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡਾ ਦਰਖਤ ਆ, ਅੰਦਰ ਸਫਾਈ ਵਗੈਰਾ ਵੀ ਹੁੰਦੀ ਰਹਿੰਦੀ ਆ। ਤੁਸੀਂ ਜਿੱਧਰ ਨੂੰ ਜਾ ਰਿਹਾ, ਉਹ ਫਿਰ ਜ਼ਮੀਨ ਅਗਲੇ ਨੂੰ, ਕਿਸਾਨ ਨੂੰ ਛੱਡਣੀ ਪੈ ਸਕਦੀ ਆ, ਪੈਂਦੀ ਆ ਜੀ। ਤੇ ਇੱਧਰ ਵੀ ਦੇਖ ਰਹੇ ਹੋ ਤੁਸੀਂ, ਵਿੱਚ ਟਾਹਣੇ ਟੁੱਟ ਜਾਂਦੇ ਆ। ਤੇ ਆਹ ਦੇਖੋ ਇੱਧਰ, ਆਹ ਦੇਖੋ ਤੁਸੀਂ ਸਾਰੇ ਪਾਸੇ, ਜਾਣੀ ਇਹ ਆਪਣੀ ਅੱਗੇ ਤੇ ਅੱਗੇ ਵਧਿਆ ਜਾ ਰਿਹਾ, ਜਿਵੇਂ 5-6 ਕਿੱਲਿਆਂ ਦੇ ਵਿੱਚ ਇਹ ਹੋ ਗਿਆ ਅੱਗੇ। ਇਹਦਾ ਇਤਿਹਾਸ ਛੋਟੇ ਵੀਰ ਪਤਾ ਹੋਊ ਕੁਛ?
ਨਹੀਂ ਜੀ, ਆਪਾਂ ਨੂੰ ਨਹੀਂ।
ਅੱਛਾ ਜੀ, ਠੀਕ ਆ। ਤੇ ਇਹ ਕਹਿੰਦੇ ਜਿਹਦੀ ਜ਼ਮੀਨ 'ਚ ਚਲਿਆ ਜਾਂਦਾ, ਉਹਨੂੰ ਫਿਰ ਜ਼ਮੀਨ ਛੱਡਣੀ ਪੈਂਦੀ ਆ?
ਛੱਡਣੀ ਪੈਂਦੀ ਹੈ।
ਅੱਛਾ, ਤੇ ਆਹ ਦੇਖੋ ਬੰਦਿਆਂ ਵਾਂਗੂ ਤੁਰਦਾ ਜਾ ਰਿਹਾ ਅੱਗੇ, ਹੈ ਜੀ?
ਹਾਂਜੀ, ਹਾਂਜੀ।
ਤੇ ਕਿੰਨੇ ਕੁ ਏਰੀਏ 'ਚ ਚਲਿਆ ਗਿਆ ਜੀ?
ਇਹ ਲਗਭਗ 5 ਏਕੜ 'ਚ ਹੋਊਗਾ ਜੀ।
5 ਕਿੱਲਿਆਂ 'ਚ, ਜਾਣੀ ਕਿ 5-6 ਕਿੱਲਿਆਂ ਦੇ ਵਿੱਚ। ਠੀਕ, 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 ਠੀਕ। ਤੋ ਇੱਥੇ ਸੇਵਾਦਾਰ ਤੁਸੀਂ ਦੇਖ ਰਹੇ ਹੋ, ਕਾਫੀ ਮਿਹਨਤ ਕਰ ਰਹੇ ਨੇ। ਤੇ ਕਹਿੰਦੇ ਇਹਦਾ ਬਾਲਣ ਵੀ ਨਹੀਂ ਲਿਜਾ ਸਕਦੇ ਤੁਸੀਂ?
ਨਹੀਂ, ਨਹੀਂ ਜੀ।
ਜਿਵੇਂ ਪੱਤੇ ਪਏ ਆ, ਇਹਨੂੰ ਅੱਗ ਉੱਗ ਲਾਉਂਦੇ ਫਿਰ ਇੱਥੇ?
ਨਹੀਂ ਜੀ, ਨਹੀਂ।
ਅੱਛਾ, ਇਕੱਠੇ ਹੀ ਕਰ ਲੈਣੇ ਆ।
ਇਕੱਠੇ ਕਰ ਦੇਣੇ ਜੀ ਬਸ।
ਕਰਕੇ ਬਾਹਰ ਸੁੱਟ ਦੇਣਾ।
ਇਸੇ ਪਿੰਡ ਤੋਂ ਹੀ?
ਹਾਂਜੀ, ਬਸ ਨੇੜੇ ਨੇੜੇ ਪਿੰਡਾਂ ਦੇ ਹੀ ਅਸੀਂ।
ਅੱਛਾ, ਅੱਛਾ, ਡੇਲੀ ਆਉਂਦੇ ਆ ਫਿਰ?
ਨਹੀਂ ਜੀ ਨਹੀਂ, ਹਫ਼ਤੇ ਕੁ ਮਗਰੋਂ ਜਾਂ ਮਹੀਨੇ ਮਗਰੋਂ।
ਸੇਵਾ ਹੀ ਆ।
ਹਾਂਜੀ, ਹਾਂਜੀ।
ਠੀਕ, ਠੀਕ, ਠੀਕ। ਤੇ ਇਹ ਤਾਂ ਗੱਡੀ ਦੀ ਲਾਈਨ ਵੱਲ ਵੀ ਕਹਿੰਦੇ ਗਿਆ ਵਾ।
ਹਾਂਜੀ, ਇਹ ਬਸ ਕਾਫੀ।
ਲਾਈਨ ਇੱਧਰ ਆ ਪਰਲੇ ਪਾਸੇ?
ਬਿਲਕੁਲ ਨਾਲ ਹੀ।
ਅੱਛਾ, ਕਹਿੰਦੇ ਕਿਸੇ ਦਾ ਖੂਹ ਸੀ, ਉਹ ਵੀ ਉੱਤੇ ਚੜ੍ਹ ਗਿਆ, ਉਹ ਫਿਰ ਖੂਹ ਵੀ ਬੰਦ ਕਰਤਾ ਉਹਨਾਂ ਨੇ।
ਹਾਂਜੀ, ਕਰਤੇ ਹੋਣਾ।
ਖੂਹ ਹੈਗਾ ਇੱਥੇ? ਅੱਛਾ, ਕਿਹੜੇ ਪਾਸੇ ਨੂੰ ਆ ਜੀ?
ਇੰਨਾ ਤਾਂ ਸਾਨੂੰ
ਇੱਧਰ ਹੀ ਜੀ ਕਿਤੇ ਕਰਕੇ ਬੰਦ ਹੋਇਆ ਵਾ ਨਾ ਜੀ ਹੁਣ ਪਤਾ।
ਹਾਂ, ਕਹਿੰਦੇ ਉੱਪਰ ਦਰਖਤ ਆ ਗਿਆ ਇਹ ਬੋਹੜ।
ਹਾਂਜੀ, ਹਾਂਜੀ।
ਚਲੋ, ਧੰਨਵਾਦ ਆ ਤੁਹਾਡਾ।
ਤੇ ਇੱਥੇ ਕਹਿੰਦੇ ਜੋ ਕੋਈ ਸੁੱਖ ਲੈਂਦਾ ਉਹ ਪੂਰੀਆਂ ਹੁੰਦੀਆਂ?
ਹਾਂਜੀ, ਪੂਰੀਆਂ ਹੁੰਦੀਆਂ।
ਸੁੱਖਾਂ ਜਿਹੜੀਆਂ?
ਹਾਂਜੀ, ਹਾਂਜੀ।
ਠੀਕ ਆ ਜੀ, ਧੰਨਵਾਦ ਤੁਹਾਡਾ। ਅੱਛਾ ਜੀ।
ਫਿਰ ਅਸੀਂ ਕਿਹਾ ਵੀ ਚਲੋ ਕੋਈ ਨਾ, ਸਾਡੀ ਸੇਵਾ ਲੱਗ ਜੂਗੀ।
ਹਾਂ ਹਾਂ, ਵਧੀਆ ਗੱਲ ਆ।
ਬਹਾਨੇ ਤਰੀਕੇ ਨਾਲ।
ਅੱਛਾ, ਇਹਨੂੰ ਤੁਸੀਂ ਕਹਿੰਦੇ ਬਾਲਣ ਵੀ ਨਹੀਂ ਲਿਜਾ ਸਕਦੇ, ਨੁਕਸਾਨ ਹੋ ਜਾਂਦੇ ਆ।
ਇੱਕ ਜੜ ਵੀ ਨਹੀਂ ਲੈ ਕੇ ਜਾ ਸਕਦੇ।
ਅੱਛਾ, ਅੱਛਾ, ਅੱਛਾ।
ਜੜ ਵੱਢ ਵੀ।
ਤੇ ਜਿਵੇਂ ਆਪਾਂ ਇੱਥੇ ਫਿਰਦੇ ਤੁਰਦੇ ਆ, ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ।
ਅੱਛਾ, ਅੱਛਾ। ਐਦਾਂ ਤੋੜਨਾ ਨਹੀਂ ਕੁਛ?
ਨਾ ਜੀ, ਬਹੁਤ ਦੁਨੀਆ ਵੀ ਬਹੁਤ ਆਉਂਦੀ ਹੈ ਘੁੰਮਣ ਫਿਰਨ ਵਾਸਤੇ।
ਅੱਛਾ।
ਸਵੇਰ ਦੇ ਇੱਥੇ ਪਤਾ ਨਹੀਂ ਕਿੰਨੇ ਕੁ ਆ ਚੁੱਕੇ ਨੇ।
ਅੱਛਾ ਜੀ।
ਹਾਂਜੀ।
ਹਾਂ, ਹਾਂ।
ਕੋਈ ਆਂਦਾ, ਕਦੇ ਕੋਈ ਆਂਦਾ।
ਹਾਂ, ਮੈਂ ਵੀ ਕਈ ਦਿਨ ਦਾ ਸੋਚਦਾ ਵੀ ਜਾ ਕੇ ਆਵਾਂਗਾ।
ਅੱਛਾ ਜੀ।
ਤੇ ਸੋ ਅੱਜ ਮੈਂ ਦਰਸ਼ਨ ਕਰਨ ਆ ਗਿਆ।
ਬੋਲ ਲੱਗ ਗਈ।
ਅੱਜ ਹੋਰ ਵੀ ਆਏ ਸੀ ਕੋਈ?
ਹੁਣ ਕਾਫੀ ਬੰਦੇ ਆਏ ਸੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਚਲੋ, ਉਹ ਚੱਲ ਕੋਈ ਨਹੀਂ ਛੋਟੇ ਵੀਰ, ਕਿਹੜੇ ਪਿੰਡ ਤੋਂ ਆਏ ਤਾਂ ਦੱਸ ਦਿਓ।
ਸਰਾਏ ਵਣਜਾਰਾ ਤੋਂ ਹੀ।
ਸਰਾਏ ਵਣਜਾਰਾ ਸੇਵਾ ਕਰਨ ਆਏ। ਅੱਛਾ, ਕੀ ਜਾਣਦੇ ਇਹਦੇ ਦਰਖਤ ਬਾਰੇ? ਬਾਬਾ ਜੀ ਦਾ ਜਿਹੜਾ ਦਰਖਤ ਹੈ ਇੱਥੇ, ਕੋਈ ਸੁੱਖਣਾ ਕਹਿੰਦੇ ਪੂਰੀਆਂ ਹੁੰਦੀਆਂ, ਇਹ ਕਿਵੇਂ ਬਣਿਆ, ਇਹ ਕਿੱਦਾਂ ਇਹ ਸ਼ੁਰੂ ਹੋਇਆ, ਇਹ ਤੁਹਾਨੂੰ ਪਤਾ ਹੋਵੇ ਕੁਛ?
ਬਾਬਾ ਜੀ ਅੰਦਰ ਬੈਠੇ, ਉਹ ਦੱਸ ਸਕਦੇ।
ਅੱਛਾ, ਉਹ ਦੱਸ ਦੇਣਗੇ। ਅੰਦਰ ਹੈਗੇ ਆ ਇਸ ਵੇਲੇ? ਚਲੋ, ਮੈਂ ਮੰਦਿਰ 'ਚ ਗਿਆ ਤਾਂ ਇਹ ਮੈਨੂੰ ਕੋਈ ਦਿਖਣਾ, ਮੈਂ ਕਿਹਾ ਆਰਾਮ ਨਾਲ, ਚਲੋ ਮੈਂ ਕਿਹਾ ਪਹਿਲਾਂ ਵੀਡੀਓ ਬਣਾ ਲਿਆਈਏ ਆਪਾਂ।
ਅੰਦਰ ਬੈਠੇ ਹੋਏ ਨੇ ਸਾਰੇ।
ਅੱਛਾ, ਅੱਛਾ, ਅੱਛਾ।
ਉਹ ਇਤਿਹਾਸ ਦੱਸਣਗੇ ਪੂਰਾ, ਉਹਨਾਂ ਨੂੰ ਪਤਾ ਸਾਰਾ ਜੀ।
ਅੱਛਾ ਜੀ, ਸਾਰਾ ਪਤਾ।
ਪਤਾ ਸਾਰਾ।
ਠੀਕ, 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 ਠੀਕ।
ਮਾਤਾ ਜੀ ਵੀ ਹੈਗੀ ਤੇ ਬਾਬਾ ਜੀ ਵੀ ਹੈਗੇ।
ਅੱਛਾ ਜੀ, ਅੱਛਾ।
ਹਾਂਜੀ, ਦੂਜੀ
ਉਹਨਾਂ ਨੂੰ ਪਤਾ।
ਤੁਸੀਂ ਫਿਰ ਇਹ ਫ੍ਰੀ ਆਫ ਕਾਸਟ ਸੇਵਾ?
ਹਾਂਜੀ।
ਚਲੋ, ਬਹੁਤ ਵਧੀਆ ਗੱਲ ਆ। ਤੁਹਾਡੇ ਵੀ ਜਿਹੜੀਆਂ ਕੋਈ ਮੁਸ਼ਕਲਾਂ ਦੂਰ ਹੋਣ।
ਹਾਂਜੀ।
ਠੀਕ ਆ ਨਾ ਜੀ? ਤੁਹਾਡੀਆਂ ਮਨੋਕਾਮਨਾ ਮੈਂ ਕਹਿੰਦਾ ਵੀ ਸਾਰਿਆਂ ਦੀਆਂ ਪੂਰੀਆਂ ਹੋਣ, ਜਿਹੜਾ ਵੀ ਇੱਥੇ ਕੋਈ ਸੁੱਖ ਕੇ ਜਾਂਦਾ।
ਬਿਲਕੁਲ ਜੀ।
ਸਾਰਿਆਂ ਦੀ ਗਰੀਬੀ ਚੱਕੀ ਜਾਏਗੀ।
ਹਾਂ, ਚੱਕੀ ਜਾਓ ਜੀ, ਸੱਚੇ ਦਿਲੋਂ ਕਰੋਗੇ ਸਾਰਾ ਕੁਝ ਹੋ ਜਾਏਗਾ ਜੀ। ਜੀ।
ਅਸੀਂ ਤਾਂ ਤਨ ਮਨ ਤੋਂ ਲੱਗੇ ਆਂ ਵੀ ਕਹਿਣ ਵੀ ਚੱਲ ਵਧੀਆ ਕਰਕੇ ਸਾਫ਼ ਸਫਾਈ ਹੋਵੇ, ਵੀ ਚੱਲ ਦੁਨੀਆ ਆ ਕੇ ਦੇਖ ਕੇ, ਹਾਂ।
ਹਾਂ ਹਾਂ। ਅੱਛਾ, ਇੱਧਰ ਨੂੰ ਵੀ ਇਹ ਵਧਿਆ ਹੋਇਆ ਜੀ, ਸਾਰੇ ਪਾਸੇ ਆ?
ਸਾਰੇ ਪਾਸੇ ਵਧਿਆ ਹੋਇਆ ਜੀ।
ਚਲੋ, ਆਪਾਂ ਐਂ ਫਿਰ ਤੁਰ ਕੇ ਦੇਖ ਸਕਦੇ ਹਾਂ, ਸਾਰਾ ਆਪਾਂ ਦਿਖਾ ਸਕਦੇ ਹਾਂ, ਹਨਾ ਜੀ?
ਹਾਂਜੀ, ਹਾਂਜੀ।
ਕੋਈ ਏਦਾਂ ਤੁਰਨ ਫਿਰਨ ਦਾ ਕੋਈ ਚੱਕਰ ਨਹੀਂ?
ਇੱਥੇ ਮੋਰ ਵੀ ਬੜੇ ਨੇ।
ਮੋਰ ਹੈਗੇ, ਹਾਂ। ਤੇ ਹੋਰ ਤਾਂ ਨਹੀਂ ਕੋਈ ਇੱਥੇ ਜਾਨਵਰ?
ਨਹੀਂ, ਵੈਸੇ ਤਾਂ ਨਹੀਂ ਜੀ ਹੁਣ ਤੱਕ ਮਿਲਿਆ।
ਹਾਂਜੀ।
ਬਾਕੀ ਕੁਝ ਕਹਿ ਨਹੀਂ ਸਕਦੇ।
ਹਾਂ, ਇਹ ਗੱਲ ਠੀਕ ਆ।
ਧਰਤੀ ਹੁਣ ਉਹਨਾਂ ਬਾਕੀ ਸਾਨੂੰ ਹੁਣ ਤੱਕ
ਧਰਤੀ ਇਹਨਾਂ ਦੀ ਆ।
ਸਾਨੂੰ ਤਾਂ ਹੁਣ ਤੱਕ ਕੋਈ ਨਹੀਂ ਨਜ਼ਰ ਆਇਆ ਜੀ।
ਬਸ ਸਵੇਰੇ ਕੱਲ ਆਉਂਦੇ ਇੱਕ ਵਾਰੀ ਦਿਖਾਈ ਦਿੱਤੇ ਨੇ ਬਾਬਾ ਜੀ।
ਅੱਛਾ ਜੀ।
ਮੁੜ ਕੇ।
ਅੱਛਾ, ਥੱਲੇ ਵਾਲੇ ਬਾਬਾ ਜੀ।
ਹਾਂਜੀ।
ਅੱਛਾ, ਉਹ ਤਾਂ ਫਿਰ ਧਰਤੀ ਆ ਉਹਨਾਂ ਦੀ।
ਇੱਕ ਵਾਰੀ ਦਿਖੇ ਨੇ।
ਬਾਕੀ ਕੋਈ ਇਹ 'ਚ ਚੱਕਰ ਨਹੀਂ ਹੈਗਾ ਜੀ।
ਚਲੋ, ਮਿਹਰਬਾਨੀ। ਜਿਹੜਾ ਤੁਸੀਂ ਕਹਿੰਦੇ ਵੀ ਉਹ ਹੋ ਗਿਆ, ਲੱਕੜਾਂ ਵੱਢ ਗਿਆ ਸੀ, ਫਿਰ ਉਹਦਾ ਨੁਕਸਾਨ ਹੋ ਗਿਆ ਹੋਣਾ?
ਨਹੀਂ, ਆਹ ਨਾ ਜਗ੍ਹਾ ਜਿਹਦੀ ਸੀ ਨਾ ਇਹ, ਉਹ ਅੱਗੇ ਤੋਂ ਅੱਗੇ ਦਰਖਤ ਵੱਧਦਾ ਜਾਂਦਾ ਸੀ।
ਹਾਂ ਹਾਂ। ਅੱਛਾ ਜੀ।
ਉਹ ਦਿਨ ਚ ਵੱਢ ਜਾਂਦੇ ਸੀ।
ਅੱਛਾ।
ਤੇ ਰਾਤ ਨੂੰ ਫੇਰ ਉੱਥੇ ਹੋ ਜਾਂਦਾ ਸੀ ਇਹ।
ਓਨਾ ਹੀ?
ਇੰਨਾ ਹੀ ਹੋ ਰਾਤੋਂ ਰਾਤ ਹੀ ਹੋ ਜਾਂਦਾ।
ਓਨਾ ਰਾਤੋਂ ਰਾਤ? ਅੱਛਾ, ਤਾਂ ਕਰਾਮਾਤੀ ਆ ਜੀ ਫਿਰ।
ਫੇਰ ਇਹਨਾਂ ਨੇ ਮਿੰਨਤ ਕਰੀ ਸਰਦਾਰਾਂ ਨੇ।
ਹਾਂ ਹਾਂ।
ਇਹਦੇ ਅੱਗੇ, ਬਾਬੇ ਅੱਗੇ।
ਆ, ਬਾਬਾ ਜੀ ਅੱਗੇ।
ਬਾਬਾ ਜੀ ਅੱਗੇ ਮਿੰਨਤ ਕਰੀ ਵੀ ਹੁਣ ਤੁਸੀਂ ਸਾਨੂੰ ਵੀ ਅੱਗੇ ਨਾ ਵਧੋ, ਵੀ ਚੱਲ ਜਿਹੜੀ ਤੁਸੀਂ ਜਗ੍ਹਾ ਲੈਣੀ ਲੈ ਲਓ।
ਹਾਂ, ਹਾਂ। ਅੱਛਾ। ਹਾਂ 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 ਹਾਂ।
ਵੀ ਅੱਗੇ ਨਹੀਂ ਤੁਸੀਂ ਵਧਣਾ।
ਵਧਣਾ, ਅੱਛਾ। ਫਿਰ ਰੁਕ ਗਿਆ?
ਉਹ ਰੁਕ ਗਿਆ ਜੀ।
ਅੱਛਾ, ਉਹ ਸਾਹਮਣੇ ਜਿਹੜਾ ਦਰਸ਼ਨ ਕਰੋ ਜੀ, ਉਹ ਦੇਖੋ ਸਾਹਮਣੇ ਉੱਥੇ ਰੁਕ ਗਿਆ ਕਹਿੰਦੇ ਇਹ।
ਤੇ ਜਿਹੜੇ ਉਹ ਵੱਢ ਕੇ ਗਏ, ਉਹਨਾਂ ਦਾ ਨੁਕਸਾਨ ਤਾਂ ਨਹੀਂ ਵੀ ਹੋਇਆ?
ਨਾ, ਨੁਕਸਾਨ ਨਹੀਂ, ਉਹਨੇ ਮਿੰਨਤ ਕਰ ਮਾਫੀ ਮੰਗ ਲਈ।
ਮਾਫੀ ਮੰਗ ਲਈ ਆ?
ਹਾਂ, ਮਾਫੀ।
ਤਦੇ ਨੁਕਸਾਨ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ।
ਹਾਂ, ਨਹੀਂ ਤਾਂ ਕਹਿੰਦੇ ਬਹੁਤ ਸ਼ਕਤੀਸ਼ਾਲੀ ਇਹ ਦਰਖਤ ਆ।
ਹਾਂ, ਮਾਫੀ ਮੰਗ ਲਈ। ਹੁਣ ਪਰਾਂ ਜ਼ਿਮੀਂਦਾਰ ਦੀ ਜਗ੍ਹਾ ਹੈਗੀ।
ਅੱਛਾ ਜੀ।
ਦਰਖਤ ਅੱਗੇ ਨਹੀਂ ਹੋ ਰਿਹਾ ਇਹ।
ਅੱਗੇ ਨਹੀਂ ਵਧ ਰਿਹਾ, ਉੱਥੇ ਖੜੇ ਆ।
ਉੱਥੇ ਖੜੇ ਆ।
ਚਲੋ ਮਿੰਨਤ ਕਰ ਗਏ, ਮਿੰਨਤ ਤਰਲਾ ਕਰ ਗਏ ਅਗਲੇ।
ਮਿੰਨਤ ਤਰਲਾ ਕਰਕੇ ਤੇ ਫਿਰ ਮਾਫੀ ਮੰਗ ਲਈ ਉਹਨਾਂ ਨੇ। ਹਾਂ।
ਚਲੋ ਖੂਹ ਵੱਲ ਵੀ ਜਾ ਕੇ ਆਉਂਦੇ ਆ। ਮੇਰੇ ਨਾਲ ਇੱਥੇ ਦੇ ਸੇਵਾਦਾਰ ਜੀ ਨਾਲ ਜਾ ਰਹੇ ਨੇ, ਇਹ ਆਪਾਂ ਨੂੰ ਥੋੜਾ ਬਹੁਤਾ ਦੱਸਣਗੇ ਇੱਥੇ ਦਾ ਜੋ ਕੁਛ ਇਹ ਜਿੰਨਾ ਕੁ ਜਾਣਦੇ ਹੋਣਗੇ। ਤੇ ਸੋ ਇਹ ਮੇਰੇ ਨਾਲ ਨਾਲ ਜਾ ਰਿਹਾ। ਤੁਸੀਂ ਦਰਖਤ ਵੇਖ ਸਕਦੇ ਹੋ, 6 ਕਿੱਲਿਆਂ ਵਿੱਚ ਹੋ ਗਿਆ ਜੀ ਇਹ?
ਹਾਂਜੀ, ਹੋ।
6 ਕਿੱਲਿਆਂ ਤੇ ਵਧਿਆ। ਦੇਖੋ ਲੱਕੜ ਪਈ ਆ, ਤੁਸੀਂ ਇਹਨੂੰ ਚੁੱਕ ਕੇ ਘਰ ਨਹੀਂ ਲਿਜਾ ਸਕਦੇ, ਇਹਨੂੰ ਬਾਲ ਨਹੀਂ ਸਕਦੇ, ਬਸ ਦੇਖ ਸਕਦੇ ਹੋ ਤੁਸੀਂ ਇਹ। ਆਹ ਦੇਖੋ ਥੱਲੇ ਕਿੰਨੇ ਪੱਤੇ।
ਆਹ ਰੇਲਵੇ ਲਾਈਨ ਆ ਗਈ।
ਅੱਛਾ, ਆਹ ਰੇਲਵੇ ਲਾਈਨ ਆ, ਇਹ ਰੇਲਵੇ ਲਾਈਨ ਦੇ ਨਾਲ ਟੱਚ ਕਰ ਗਿਆ ਜੀ ਫਿਰ? ਆਹ ਦੇਖੋ ਸੰਗਤ ਜੀ, ਰੇਲਵੇ ਦੇ ਨਾਲ ਲਾਈਨ ਦੇ ਨਾਲ ਨਾ ਟੱਚ ਕਰ ਗਿਆ, ਪੱਤੇ ਪਏ ਆ।
ਇੱਥੇ ਲੱਗਦਾ ਜੀ ਖੂਹ।
ਅੱਛਾ, ਖੂਹ ਹੈ ਇੱਥੇ।
ਇਹ ਜਿਹੜੀ ਬੈਠੀ ਹੋਈ ਨਾ ਜਗ੍ਹਾ ਇੱਥੇ ਹੈ।
ਹਾਂ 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 ਹਾਂ, ਇੱਥੇ ਖੂਹ ਸੀਗਾ ਮੇਰੇ ਖਿਆਲ, ਹੈਂ?
ਹਾਂਜੀ।
ਚਲੋ, ਪਤਾ ਨਹੀਂ ਲੱਗ ਰਿਹਾ ਹਨਾ। ਨਹੀਂ, ਇੱਥੇ ਨਹੀਂ ਹੈ ਯਾਰ, ਇਹ ਤਾਂ ਊਂ ਵੈਸੇ ਡੂੰਘ ਜਿਹਾ ਪਾਇਆ ਵਾ।
ਨਹੀਂ, ਜਦੋਂ ਹੁਣ ਪਾਣੀ ਪੂਣੀ ਆਇਆ ਸੀ ਨਾ।
ਪਹਿਲਾਂ ਅੱਛਾ, ਉਦੋਂ ਇਹ ਹੋ ਗਿਆ।
ਹਾਂ, ਬਹਿ ਗਈ ਜਗ੍ਹਾ।
ਇਹ ਜੀ ਉਹ ਜਗ੍ਹਾ ਜਿੱਥੇ ਕਹਿੰਦੇ ਖੂਹ ਸੀਗਾ, ਤੇ ਇਹ ਵੀ ਜਗ੍ਹਾ ਉਹ ਜ਼ਿਮੀਂਦਾਰ ਨੂੰ ਆਪਣੀ ਛੱਡਣੀ ਪਈ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜੇ ਪੱਤੇ ਆ ਤੁਸੀਂ ਦੇਖ ਰਹੇ ਆ, ਇਕੱਠੇ ਕਰ ਰਹੇ ਆ, ਸੇਵਾ ਕਰ ਰਹੇ ਆ ਫ੍ਰੀ ਆਫ ਕਾਸਟ। ਇਹਨਾਂ ਨੂੰ ਤੁਸੀਂ ਅੱਗ ਵੀ ਨਹੀਂ ਲਾ ਸਕਦੇ। ਤੇ ਆਹ ਦੇਖ ਸਕਦੇ ਹੋ, ਬੰਦਿਆਂ ਦੇ ਵਾਂਗੂ ਤੁਰਿਆ ਜਾ ਰਿਹਾ। ਦੇਖ ਸਕਦੇ ਹੋ, ਦਰਖਤ ਅਜੂਬਾ ਹੀ ਹੈ ਜੀ ਇੱਕ ਤਰ੍ਹਾਂ ਦਾ।
ਆਲ ਵਰਲਡ 'ਚ ਇੱਕ ਦਰਖਤ ਹੈ ਜੀ ਇਹ।
ਆਲ ਵਰਲਡ 'ਚ ਇੱਕੋ ਹੀ ਦਰਖਤ?
ਇੱਕੋ ਹੀ ਦਰਖਤ ਹੈ।
ਇਹ ਮੇਨ ਲਾਈਨ ਆ ਗਈ ਜੀ?
ਹਾਂਜੀ, ਮੇਨ ਨਹੀਂ ਜੀ, ਇਹ ਥਰਮਲ ਪਲਾਂਟ ਨੂੰ ਜਾ ਰਹੀ ਹੈ।
ਅੱਛਾ, ਥਰਮਲ ਪਲਾਂਟ ਵਾਲੀ ਲਾਈਨ ਆ ਜੀ। ਇਹ ਕਿੱਥੋਂ ਫਿਰ ਆਉਂਦੀ ਹੈ? ਰਾਜਪੁਰ ਤੋਂ?
ਸਰਾਏ ਵਣਜਾਰੇ ਤੋਂ ਆਉਂਦੀ ਹੈ।
ਅੱਛਾ, ਸਰਾਏ ਵਣਜਾਰੇ ਤੋਂ ਇਹ ਰੇਲਵੇ ਲਾਈਨ ਆਉਂਦੀ ਆ।
ਹਾਂਜੀ।
ਤੇ ਤੁਸੀਂ ਦੇਖ ਰਹੇ ਹੋ, ਉਹ ਦਰਸ਼ਨ ਕਰ ਲਓ ਤੁਸੀਂ ਇਹ ਦਰਖਤ ਦੇ, ਬੋਹੜ ਦੇ ਪੁਰਾਤਨ ਦੇ। ਆ ਤੁਸੀਂ ਵੇਖ ਸਕਦੇ ਹੋ, ਇੱਥੇ ਕਈ ਤਰ੍ਹਾਂ ਦੇ ਜਾਨਵਰ ਵੀ ਹੈਗੇ ਆ, ਮੋਰ ਮਾਰ ਕਾਫੀ ਹੈਗੇ ਆ। ਸੋ ਇਹ ਇੱਥੇ ਤੱਕ ਜਾਣੀ ਕਿ ਵਧਿਆ ਹੋਇਆ ਵਾ, ਆਪਾਂ ਦੇਖ ਰਹੇ ਹਾਂ। ਤੇ ਕਾਫੀ ਅਜੇ ਵੀ ਆ ਦੇਖੋ, ਇਹਨੂੰ ਤੁਸੀਂ ਆ ਪੱਤਾ ਜਿਵੇਂ ਆ ਹੈ ਨਾ, ਇਹਨੂੰ ਤੋੜ ਨਹੀਂ ਸਕਦੇ। ਤੇ ਆਹ ਵੇਖੋ ਇੱਧਰ ਕਾਫੀ ਅੱਗੇ ਨੂੰ ਹੋਰ ਵਧ ਰਿਹਾ। ਇਹ ਉੱਤਰ ਕੇ ਫੇਰ ਅੱਗੇ ਇਹਦੇ ਪੈਰ ਬਣ ਗਏ, ਫੇਰ ਬਣ ਗਏ, ਫੇਰ ਆਹ ਦੇਖੋ ਤੁਸੀਂ ਅੱਗੇ ਨੂੰ ਪਸਰਿਆ ਜਾ ਰਿਹਾ ਜਾਣੀ ਕਿ।
ਹਾਂਜੀ, ਹਾਂਜੀ।
ਤੇ ਇੱਥੇ ਇਹ ਵੀ ਰੁਕਿਆ ਹੋਇਆ ਜੀ ਹੁਣ?
ਹਾਂਜੀ, ਅਜੇ ਤਾਂ ਰੁਕਿਆ ਹੋਇਆ ਜੀ ਲਗਭਗ।
ਅੱਛਾ, ਤੇ ਇਹ ਕਿੰਨਾ ਚਿਰ ਤੋਂ ਤੁਸੀਂ ਦੇਖ ਰਹੇ ਹੋ ਜਿੰਨਾ ਕੁ ਰੁਕ ਗਿਆ ਇਹ?
ਸਾਡੇ ਹੋਣ ਤੋਂ ਪਹਿਲਾਂ ਦਾ ਹੀ ਹੈ ਜੀ, ਮੈਂ ਤਾਂ ਆਇਆ।
ਉੱਥੇ ਕੀ ਖੜਾ?
ਨਹੀਂ, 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 ਨਹੀਂ।
ਅੱਛਾ, ਵਧੀ ਜਾਂਦਾ।
ਹਾਂਜੀ, ਵਧੀ ਜਾਂਦਾ।
ਅੱਛਾ, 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 ਅੱਛਾ।
ਇਹ ਲੱਗਦਾ ਮੈਨੂੰ ਖੂਹ ਜੀ ਦੇਖਿਆ।
ਭਾਈ ਧਿਆਨ ਨਾਲ, ਥੱਲੇ ਪਤਾ ਨਹੀਂ ਲੱਗਦਾ ਹੁੰਦਾ, ਮਿੱਟੀ ਪੋਲੀ ਹੋ ਜਾਂਦੀ ਆ।
ਹੈ ਜਿੱਥੇ ਖੂਹ ਤਾਂ ਉੱਥੇ ਹੀ ਹੈ।
ਹਾਂ, ਖੂਹ ਆ ਬਾਈ, ਇਹ ਖੂਹ ਆ ਬਾਈ, ਆ ਜਾਓ ਦੇਖਦੇ ਆ ਖੂਹ। ਆਹ ਦੇਖੋ ਕਿਵੇਂ ਵਧਿਆ ਹੋਇਆ ਬਾਈ, ਇਹ ਖੂਹ ਵੀ ਦਿਖਾਉਣਗੇ ਆਪਾਂ ਨੂੰ। ਆਹ ਦੇਖੋ ਖੂਹ ਜਿਹੜਾ ਨਾ ਤੁਹਾਨੂੰ ਦਿਖਾ ਰਿਹਾ, ਜਿਹਦੇ ਖੂਹ ਵਿੱਚ ਇਹ ਜਗ੍ਹਾ ਆ ਗਈ ਆ ਨਾ ਜਿੱਥੇ ਵੱਧ ਗਿਆ ਦਰਖਤ, ਤੇ ਉਹ ਖੂਹ ਵੀ ਜ਼ਿਮੀਂਦਾਰ ਨੂੰ ਛੱਡਣਾ ਪਿਆ ਹੈਗਾ।
ਹਾਂਜੀ, ਹੁਣ ਤਾਂ ਲਗਭਗ, ਹਾਂਜੀ ਹਾਂਜੀ,
ਆਹ ਦੇਖ ਸਕਦੇ ਹੋ ਤੁਸੀਂ ਖੂਹ।
ਹੁਣ ਤਾਂ ਕੁਛ ਭਰ ਗਿਆ, ਨਹੀਂ ਕਹਿੰਦੇ ਕਾਫੀ ਡੂੰਘਾ ਸੀਗਾ ਖੂਹ।
ਅੱਛਾ ਹਾਂ, ਆਹ ਜੜ੍ਹਾਂ ਥੱਲੇ ਜਾ ਰਹੀਆਂ ਨਾ ਖੂਹ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਉਹ ਅਜੂਬਾ ਹੀ ਆ ਜੀ ਇਹ। ਆਹ ਦੇਖੋ ਤੁਰਿਆ ਜਾ ਰਿਹਾ ਗਾਹਾਂ ਨੂੰ। ਆਹ ਦੇਖੋ, ਆਹ ਦੇਖੋ, ਤੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਬਾਕੀ ਆਪਾਂ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਅੰਦਰ ਸੰਤ ਮਹਾਤਮਾ ਹੈਗੇ, ਮੰਦਿਰ ਬਣਿਆ ਹੋਇਆ, ਉੱਥੇ ਵੀ ਜਾਵਾਂਗੇ।
ਬਾਬਾ ਜੀ ਹੈਗੇ ਨੇ, ਉਹਨਾਂ ਨੂੰ ਪਤਾ ਜੀ।
ਲੰਘੀ ਜਾਂਦੇ ਆਪਾਂ ਜਿਵੇਂ।
ਹਾਂ ਜੀ, ਲੋਕ ਆਉਂਦੇ ਨੇ ਘੁੰਮਣ ਫਿਰਨ ਵਾਸਤੇ। ਅੱਜ ਖੰਨੇ ਤੋਂ ਪਰਾਂ ਤੋਂ ਆਏ ਸੀ ਬੰਦੇ।
ਅੱਛਾ, ਵੀਡੀਓ ਬਣਾਉਣ ਆਏ ਹੋਣੇ ਆ।
ਨਹੀਂ, ਵੈਸੇ ਹੀ ਘੁੰਮਣ ਆਏ ਸੀ, ਕਹਿੰਦੇ ਅਸੀਂ ਅੱਜ ਤੋਂ 30 ਸਾਲ ਪਹਿਲਾਂ ਆਏ ਸੀ।
ਅੱਛਾ, ਆਹ ਲਓ ਦੇਖ ਲਓ ਜੀ, ਸਾਰੇ ਪਾਸੇ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾ ਰਹੇ ਹਾਂ ਇਸ ਬੁੱਢਾ ਜਿਹੜਾ ਦਰਖਤ ਆ ਬੋਹੜ ਦਾ। ਤੇ ਆਹ ਦੇਖੋ ਕਿਵੇਂ ਬਣ ਰਹੀਆਂ ਲੰਬੀਆਂ ਲੰਬੀਆਂ। ਆ ਮੋਰ ਦੇ ਖੰਭ ਪਏ ਆ ਬਾਈ।
ਅੱਜ ਤੋਂ ਕਹਿੰਦੇ 30 ਸਾਲ ਪਹਿਲਾਂ ਆਏ ਸੀ ਕਹਿੰਦੇ ਅਸੀਂ।
ਅੱਛਾ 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 ਅੱਛਾ, ਉਹ ਬਾਈ ਕਹਿੰਦੇ ਉਦੋਂ ਫੇਰ ਛੋਟਾ ਹੋਣਾ 30 ਸਾਲ ਪਹਿਲਾਂ ਇਹ ਥਾਂ।
ਹੂੰ ਹਾਂਜੀ, ਨਹੀਂ ਕਹਿੰਦੇ ਇੱਡਾ ਹੀ ਸੀਗਾ।
ਅੱਛਾ
ਅੱਜ ਫੇਰ ਕਹਿੰਦੇ ਸੀ 30 ਸਾਲ ਮਗਰੋਂ ਆਏ ਆ।
ਲੈ ਦੱਸੋ, ਸਾਰੇ ਪਾਸੇ ਹੀ ਆ।
ਹਾਂਜੀ
ਮੰਦਿਰ ਦੇ ਅੰਦਰ ਵੀ ਮੈਂ ਦੇਖੀ ਜੜ ਬਣੀ ਵਿੱਚ ਬਣੀ ਹੋਈ ਛੱਤ ਪਾੜ ਕੇ ਹੈ ਜੀ।
ਹਾਂਜੀ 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 ਹਾਂਜੀ
ਆਹ ਦੇਖੋ ਜੀ, ਲਿਆਈ ਨੂੰ ਖੰਭ ਮਿਲ ਗਏ ਆ ਮੋਰ ਦੇ, ਸੁੱਚੇ ਹੁੰਦੇ ਆ ਵੈਸੇ ਤੇ ਬੜੇ ਵਧੀਆ। ਹੋਰ ਵੀ ਹੋਣਗੇ ਜੀ ਉਰੇ, ਮੋਰ ਛੱਡ ਕੇ ਗਿਆ ਹੋਇਆ। ਉਹ ਦੇਖੋ ਬਾਈ ਲੱਭਣ ਜਾ ਰਿਹਾ ਇੱਕ ਹੋਰ। ਹਾਂ, ਉਹ ਪਏ ਆ ਦੋ, ਹੋਰ ਵੀ ਹੋਣਗੇ ਬਾਈ ਉਰੇ।
ਹਾਂਜੀ ਹਾਂਜੀ, ਹੈਗੇ ਨੇ।
ਕਿਆ ਬਾਤ ਆ ਜੀ। ਸੋ ਬਾਈ ਜੀ ਹੁਣੀ ਖੰਭ ਲਿਆਏ ਨੇ ਮੋਰ ਦੇ ਲੱਭ ਕੇ। ਤੇ ਆਹ ਤੁਸੀਂ ਦਰਖਤ ਦੇਖ ਹੀ ਰਹੇ। ਕੋਈ ਨਹੀਂ ਜਾਣ ਲੱਗੇ ਲੈ ਲਓ ਵੀਰੇ, ਕੋਈ ਰੱਖ ਲਓ ਕੋਲੇ। ਤੇ ਆਹ ਦੇਖੋ ਜੀ ਬੋਹੜ, ਉਹ ਇਹ ਹੈ ਚੋਲਟੀ ਖੇੜੀ ਦੇ ਬਾਹਰ ਇੱਕ ਦਰਖਤ ਜੋ ਕਿ ਥਰਮਲ ਪਲਾਂਟ ਦੇ ਨਾਲ ਜਿਹੜੀ ਉਹ ਰੇਲਵੇ ਲਾਈਨ ਜਾਂਦੀ ਹੈ, ਉਹਦੇ ਨਾਲ ਵਧੀਆ ਵਾਧਾ ਤੁਰਦਾ ਇਹ ਜਾ ਰਿਹਾ, ਕਾਫੀ ਵਧਿਆ ਹੋਇਆ ਤੁਸੀਂ ਦੇਖ ਰਹੇ ਹੋ। ਤੇ ਆਹ ਜਿੱਥੇ ਵੀ ਇਹਦੀ ਇੱਕ ਸ਼ਾਖ ਗਿਰਦੀ ਆ ਉੱਥੇ ਫਿਰ ਨਵਾਂ ਦਰਖਤ ਇਹ ਬਣ ਜਾਂਦਾ। ਸੋ ਇੱਧਰ ਨੂੰ ਆਪਾਂ ਤੁਰੇ ਜਾ ਰਹੇ ਸੀ। ਆਹ ਦੇਖੋ ਤੁਸੀਂ ਸਾਰੇ ਪਾਸੇ।
ਤੀਜੀ ਚੌਥੀ ਪੀੜ੍ਹੀ ਹੈ ਇਹਨਾਂ ਦੀ ਬਾਬਾ ਜੀ ਦੀ।
ਅੱਛਾ, ਬਾਬਾ ਜੀ ਚੌਥੀ ਪੀੜ੍ਹੀ ਹੈ ਜੀ।
ਤੀਜੀ ਚੌਥੀ ਪੀੜ੍ਹੀ ਹੈ।
ਤੇ ਆਹ ਦੇਖ ਸਕਦੇ ਹੋ ਤੁਸੀਂ ਕਾਫੀ ਇਹ ਵਧਿਆ ਹੋਇਆ ਹੈਗਾ। ਉਹ ਬਾਈ ਮੋਰ ਫਿਰਦਾ ਉਹ ਸੀਗਾ। ਆਹ ਲਓ ਜੀ, ਜ਼ੂਮ ਕਰਕੇ ਦਿਖਾਵਾਂ ਤੁਹਾਨੂੰ, ਉਹਦੇ ਓਹਲੇ ਹੋ ਗਿਆ ਹੁਣ। ਉੱਥੇ ਵੀ ਖੰਭ ਹੋਣੇ ਆ ਬਾਈ, ਇਹਦੇ ਕੋਲੋਂ ਹੀ ਆ ਖੰਭ ਮੈਨੂੰ ਲੱਗਦਾ।
ਉਹ ਜੀਰੀ ਚ ਲੱਗਦਾ ਸੀ।
ਤੇ ਆਹ ਵੇਖੋ ਇੱਧਰ ਵੀ ਕਿਵੇਂ ਜਿਵੇਂ ਵਾਧਾ ਤੁਰਦਾ ਜਾ ਰਿਹਾ ਨਾ, ਇਹ ਇੱਥੇ ਆ ਕੇ ਗਾਹਾਂ ਜ਼ਮੀਨ ਇਹਨੇ ਰੋਕੀ ਜਾਣੀ ਅੱਗੇ ਜਾ ਕੇ।
ਆਪਾਂ ਤੁਹਾਨੂੰ ਤਕਰੀਬਨ ਸਾਰੇ ਪਾਸਿਓਂ ਦਿਖਾਤਾ। ਆਹ ਦੇਖੋ ਇੱਧਰ ਵੀ, ਆਹ ਦੇਖੋ ਥੱਲੇ ਇਹਦਾ ਜਿਹੜਾ ਆਹ ਇੱਕ ਪੱਤਾ ਤੁਸੀਂ ਤੋੜ ਨਹੀਂ ਸਕਦੇ, ਝੜਦਾ ਝੜ ਜਾਵੇ, ਨਹੀਂ ਤੋੜ ਸਕਦੇ। ਆਹ ਦੇਖੋ ਹੁਣ ਆਹ ਜ਼ਿਮੀਂਦਾਰ ਸਾਹਿਬ ਨੂੰ ਵੀ ਸਾਡੀ ਜਿਹੜੀ ਆ ਜ਼ਮੀਨ ਇਹ ਛੱਡਣੀ ਇਹ ਪੈਣੀ ਆ, ਕਿਉਂਕਿ ਉਹਦੇ ਪੈਲੀ 'ਚ ਆ ਗਿਆ। ਤੇ ਜਿੱਥੇ ਥੱਲੇ ਧਰਤੀ 'ਚ ਲੱਗ ਗਿਆ, ਉੱਥੇ ਹੀ ਇਹਨੇ ਹੋਰ ਉੱਗ ਪੈਣਾ ਅੱਗੇ, ਹੈ ਜੀ ਭਾਜੀ? ਸੋ ਇਹ ਆਪਾਂ ਜਾ ਰਹੇ ਹਾਂ, ਦੇਖੋ ਦਰਖਤ ਦੇ ਨਾਲ। ਤੇ ਆਹ ਦੇਖੋ ਜੀ, ਤੁਸੀਂ ਇਹਨੂੰ ਇੱਥੋਂ ਲੰਘਣਾ ਹੋਵੇ ਨਾ, ਕੁਛ ਨਹੀਂ ਕਰ ਸਕਣਾ, ਇਹਨੂੰ ਹੱਥ ਵੀ ਨਹੀਂ ਲਾਉਣਾ, ਇੱਦਾਂ ਲੰਘ ਜਾਓ। ਤੇ ਆਹ ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਇਹ ਦਰਖਤ ਜਿਹੜਾ ਬੋਹੜ ਆ, ਤੁਸੀਂ ਦੇਖੋ ਕਿੰਨਾ ਸੋਹਣਾ। ਤੇ ਸੋ ਇੱਧਰ ਇੱਕ ਮੰਦਿਰ ਵੀ ਬਣਿਆ ਹੋਇਆ, ਆਪਾਂ ਉਹਨਾਂ ਨਾਲ ਬਾਬਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਆਹ ਦੇਖੋ ਛੋਟੇ ਛੋਟੇ ਬਾਈ ਜੀ, ਸ਼ਹੀਦਾਂ ਦੀ ਜਗ੍ਹਾ। ਚਲੋ, ਸ਼ਹੀਦਾਂ ਦੀ ਜਗ੍ਹਾ। ਚਲੋ, ਵਾਹਿਗੁਰੂ ਭਲੀ ਕਰੇ ਸਾਰਿਆਂ ਨੂੰ। ਸੋ ਇੱਧਰ ਵੀ ਆਪਾਂ ਦੇਖ ਲਓ ਤੁਸੀਂ ਕਿੰਨਾ ਵਧਿਆ ਹੋਇਆ। ਆਪਾਂ ਬਿਲਕੁਲ ਮੰਦਿਰ ਦੇ ਗੇਟ ਤੇ ਆ ਗਏ, ਫਰੰਟ ਤੇ। ਹਾਂ, ਤੇ ਜਿਹੜਾ ਉਹ ਜਿਵੇਂ ਟੁੱਟੇ ਭੱਜੇ ਆ, ਉਹਨੂੰ ਕੁਛ ਨਹੀਂ ਕਰਨਾ, ਆਪੇ ਹੀ ਗਲ ਜਾਣਾ।
ਹਾਂਜੀ, ਆਪੇ ਗਲ ਜਾਣਾ ਜੀ।
ਅੱਛਾ, ਆਪੇ ਜਿਵੇਂ ਲੱਕੜ ਲੁੱਕੜ ਪਈ ਆ, ਫਿਰ ਇਹਦਾ ਕੀ ਕਰਦੇ ਆ? ਐਂ ਗਲ ਗੁਲ ਜਾਣੀ ਆ ਬਾਣੀ, ਵਰਤ ਨਹੀਂ ਸਕਦੇ ਆਪਾਂ। ਆਹ ਲਓ ਦੇਖੋ ਦਰਸ਼ਕੋ, ਆਹ ਲੱਕੜ ਦੇਖ ਲਓ ਦਰਸ਼ਕੋ, ਉਵੇਂ ਪਈ ਆ। ਇਹਨੂੰ ਤੁਸੀਂ ਘਰ ਨਹੀਂ ਲਿਜਾ ਸਕਦੇ, ਵਰਤ ਨਹੀਂ ਸਕਦੇ, ਵੇਚ ਨਹੀਂ ਸਕਦੇ। ਸੋ ਜਿੱਦਾਂ ਹੈਗੇ ਆ, ਇਹ ਬਾਈ ਹੁਣੀ ਸਫਾਈ ਸਫੂਈ ਜ਼ਰੂਰ ਕਰਾਈ ਜਾਂਦੇ ਆ। ਤੇ ਆਹ ਦੇਖੋ, ਜਿੱਥੇ ਜੜ ਜਿਹੀ ਗਿਰੀ, ਉੱਥੇ ਹੀ ਦੁਬਾਰਾ ਉਹ ਪੈਦਾਇਸ਼ ਹੋ ਜਾਂਦੀ ਆ ਅੱਗੇ।
ਲੱਗੇ ਹੋਏ ਨੇ ਲੱਕੜ ਦੇ ਉੱਧਰ ਹੀ।
ਅੱਛਾ ਜੀ, ਆਹ ਦੇਖੋ ਕਿੱਡਾ ਵੱਡਾ, ਇਹ ਵੀ ਗਲ ਗਿਆ ਵਿੱਚੋਂ, ਹੈ ਜੀ, ਤੇ ਫੇਰ ਹੋਈ ਜਾਂਦਾ ਅੱਗੇ।
ਜਾਓ ਅੰਦਰ, ਤੁਸੀਂ ਦੇਖੋ ਅੰਦਰ ਜਾ ਕੇ।
ਹਾਂ, ਜਾਨਾ ਬਾਈ। ਕੋਲੋਂ ਜਿਵੇਂ ਇਹ ਬੋਹੜ ਦਾ ਦਰਖਤ ਦਿਨ ਪਰ ਦਿਨ ਵਧੀ ਜਾ ਰਿਹਾ, 5-6 ਕਿੱਲਿਆਂ 'ਚ ਹੋ ਗਿਆ। ਇਹਦਾ ਕੀ ਜਿਹੜਾ ਹੈਗਾ ਇਤਿਹਾਸ ਆ, ਉਹ ਦੱਸ ਦਿਓ।
ਇਹਦਾ ਇਤਿਹਾਸ ਤਾਂ ਦੇਖੋ,
ਕਹਿੰਦੇ ਇਹਦੀ ਜਿਹੜੀ ਲੱਕੜ ਆ ਤੁਸੀਂ ਘਰ 'ਚ ਵਰਤ ਨਹੀਂ ਸਕਦੇ।
ਨਾ ਨਾ, ਵਰਤਦੇ ਨਹੀਂ, ਇਹਦੀ ਤਾਂ ਇੱਥੇ ਹੀ ਬਰੋਟੀ 'ਚ ਹੀ ਵਰਤੀ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਇੱਥੇ ਹੀ ਸੁੱਕ ਵੀ ਜਾਂਦੀ ਹੈ, ਕੁਛ ਲੰਗਰ ਪਾਣੀ 'ਚ ਕੰਮ ਆ ਜਾਂਦੀ ਹੈ।
ਅੱਛਾ, ਲੰਗਰ 'ਚ ਬਣਾ ਸਕਦੇ ਆਪਾਂ ਲੰਗਰ ਇਹਦਾ ਇੱਥੇ?
ਹਾਂ, ਇਹਦਾ ਹੀ ਲੰਗਰ ਬਣਾਉਂਦੇ, ਜਦ ਲੰਗਰ ਬਣਦਾ ਉਸ ਟਾਈਮ।
ਬਸ ਉੱਥੇ ਹੀ ਬਸ, ਘਰ ਨਹੀਂ ਆਪਾਂ ਲੈ ਕੇ ਜਾ ਸਕਦੇ।
ਨਹੀਂ ਜਾਂਦੇ।
ਤੇ ਇਹਦਾ ਜਿਹੜਾ ਜਿੱਥੋਂ ਇਹ ਸ਼ੁਰੂ ਹੋਇਆ, ਕੀ ਇਤਿਹਾਸ ਆ ਬਾਬਾ ਜੀ ਉਹਦਾ?
ਉਹਦਾ ਤਾਂ ਕਹਾਣੀ ਹੈ ਵੀ ਇਹ ਇੱਥੇ ਇੱਕ ਸਾਧੂ ਲੰਘੇ ਜਾ ਰਹੇ ਸੀਗੇ।
ਅੱਛਾ ਜੀ।
ਕਿਸੇ ਕੇ ਔਲਾਦ ਨਹੀਂ ਸੀਗੀ।
ਅੱਛਾ ਜੀ।
ਕਿਸਾਨ ਦੇ।
ਅੱਛਾ ਜੀ।
ਤੇ ਉਹਨਾਂ ਨੇ ਆਪਣੀ ਝੋਲੀ ਤੋਂ ਬਬੂਤੀ ਨਿਕਾਲ ਕੇ ਦਿੱਤੀ ਸੀਗੀ।
ਸਾਧੂ ਸਾਹਿਬ ਨੇ?
ਹਾਂਜੀ, ਹਾਂਜੀ।
ਅੱਛਾ ਜੀ।
ਤੇ ਉਹ ਬਬੂਤੀ ਬਾਅਦ ਚ ਘਰਾਂ ਲੈ ਜਾ ਕੇ ਵਹਿਮ ਕਰ ਬੈਠੀ ਵੀ ਬਬੂਤੀ ਨਾਲ ਔਲਾਦ ਕਿਵੇਂ ਹੋਏਗੀ।
ਅੱਛਾ, ਅੱਛਾ, ਕਈ ਹੁੰਦੇ ਆ ਵੀ ਇਹਦੇ ਨਾਲ ਕੀ ਹੋਣਾ ਭਭੂਤੀ ਨਾਲ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤਾਂ ਕਰਕੇ ਫਿਰ ਵਾਪਸੀ ਇੱਥੇ ਹੀ ਸਿੱਟ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਭਭੂਤੀ ਤੋਂ ਫਿਰ ਇਹ ਸ਼ੁਰੂ ਹੋਇਆ ਜੀ, ਹਾਂਜੀ, ਬੋਹੜ ਜੀ?
ਹਾਂ, ਇਹ ਬਬੂਤੀ ਤੋਂ ਉਹਦੇ ਬਾਅਦ ਇਹ ਉਤਪੰਨ ਹੋ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਕਹਿੰਦੇ ਸਾਰੀਆਂ ਮਨੋਕਾਮਨਾਵਾਂ ਇੱਥੇ ਪੂਰਨ ਹੁੰਦੀਆਂ ਨੇ।
ਜੋ ਵੀ ਸੁੱਖਨਾ ਹੈਗੀ ਹੈ, ਸੁੱਖ ਸਕਦੇ ਆ, ਉਹਦੀ ਮਨੋਕਾਮਨਾ।
ਇੱਥੇ ਮੰਦਿਰ 'ਚ ਕਿ ਜਾਂ ਬਾਹਰੋਂ ਸੁੱਖ ਸਕਦੇ ਆਪਾਂ?
ਅੰਦਰ ਬਰੋਟਾ ਹੈਗਾ ਉਹਦੇ।
ਅੱਛਾ, ਜਿਹੜਾ ਅੰਦਰ ਆ ਨਿਕਲਿਆ ਹੋਇਆ ਛੱਤ ਥੱਲਿਓਂ ਹੈ ਜੀ?
ਹਾਂਜੀ।
ਚਲੋ ਠੀਕ ਹੈ ਜੀ। ਆਹ ਸਾਹਮਣੇ ਜਿਹੜਾ ਛੱਤ ਥੱਲਿਓਂ ਨਿਕਲਿਆ ਹੋਇਆ, ਮੈਂ ਉੱਧਰ ਦੀ ਆ ਕੇ ਦਰਸ਼ਨ ਕਰਕੇ ਜਾਂਦਾ। ਤੇ ਇਹ ਫਿਰ ਉਦੋਂ ਦਾ ਇਹ ਕਿੰਨੇ ਸਾਲ ਹੋ ਗਏ ਜੀ, ਕੈ ਸੌ ਸਾਲ ਹੋ ਗਏ ਬਾਬਾ ਜੀ ਇਹਨੂੰ?
ਦੇਖੋ, ਸਾਲਾਂ ਦਾ ਤਾਂ ਕਿਸੇ ਨੂੰ ਅਨੁਮਾਨ ਨਹੀਂ ਹੈ, ਕੋਈ ਕੁਛ ਦੱਸੀ ਜਾਂਦਾ, ਕੋਈ ਕੁਛ ਦੱਸੀ ਜਾਂਦਾ।
ਪਿਛਲੀ ਪਰੰਪਰਾ ਚੱਲੀ ਆ ਰਹੀ।
ਹਾਂ, ਬਹੁਤ ਪੁਰਾਣੀ ਪਰੰਪਰਾ ਹੈ।
ਅੱਛਾ ਜੀ, ਅੱਛਾ ਜੀ। ਠੀਕ ਹੈ। ਤੇ ਸੋ ਇਹ ਸੀ ਬਾਬਾ ਜੀ ਨੇ ਆਪਾਂ ਨੂੰ ਇਤਿਹਾਸ ਹੈ। ਬਾਬਾ ਜੀ, ਚਲੋ ਆਪਣਾ ਸ਼ੁਭ ਨਾਮ ਦੱਸ ਦਿੰਦੇ ਜੀ।
ਮੇਰਾ ਨਾਮ ਮਹੰਤ ਬਲਵਿੰਦਰ ਗਿਰੀ ਹੈ।
ਮਹੰਤ ਬਲਵਿੰਦਰ ਗਿਰੀ ਜੀ, ਠੀਕ ਹੈ ਜੀ। ਇੱਥੋਂ ਹੀ ਹੋ?
ਹਾਂਜੀ, ਹਾਂਜੀ।
ਅੱਛਾ, ਆਪਣੇ ਇੱਧਰ ਦੇ ਹੋਣੇ ਆ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ ਜੀ, ਧੰਨਵਾਦ ਹੈ ਮਹੰਤ ਜੀ ਤੁਹਾਡਾ ਬਹੁਤ ਬਹੁਤ। ਰਾਮ ਰਾਮ ਜੀ।
ਰਾਮ ਰਾਮ ਜੀ।
ਸੋ ਆਹ ਵੀਰ ਨੇ ਆਪਣਾ ਬਹੁਤ ਸਾਥ ਦਿੱਤਾ ਮੇਰੇ ਨਾਲ, ਸਾਨੂੰ ਗਾਈਡ ਕਰਦੇ ਰਹੇ ਆ। ਤੇ ਆਹ ਬੀਬੀ ਜੀ ਹੋਣੀ, ਇਹਨਾਂ ਨੇ ਚਾਹ ਵੀ ਪਿਲਾਈ ਆ। ਤੁਹਾਡਾ ਭਾਈ ਸਾਰਿਆਂ ਦਾ ਧੰਨਵਾਦ। ਆਹ ਵੀਰ ਵੀ ਮੇਰੇ ਨਾਲ ਰਿਹਾ ਹੈਗਾ ਤੇ ਆਹ ਬੀਬੀ ਜੀ ਨੇ ਵੀ ਸਾਰਾ ਕੁਝ ਸੰਖੇਪ ਦੱਸਿਆ ਹੈਗਾ। ਸਾਰਿਆਂ ਨੇ ਮੇਰਾ ਸਹਿਯੋਗ ਦਿੱਤਾ ਹੈਗਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ ਫੇਰ ਤੋਂ। ਤੇ ਸੇਵਾ ਲਈ ਫਿਰ ਹਫ਼ਤੇ ਕੁ, ਹੈਂ?
ਬਾਬਾ ਜੀ ਨੇ ਬੁਲਾਇਆ।
ਹਾਂ, ਹਫ਼ਤੇ ਕੁ ਬਾਅਦ ਆਉਂਦੇ ਸੇਵਾ ਲਈ।
ਹਾਂਜੀ, ਹਾਂਜੀ।
ਚਲੋ ਧੰਨਵਾਦ ਆ ਤੁਹਾਡਾ ਵੀ, ਤੁਸੀਂ ਤੁਹਾਡੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰੀਆਂ ਹੋਣ, ਮੈਂ ਇਹੀ ਅਰਦਾਸ ਕਰਦਾ ਜੀ।
ਕਰਨੀ, ਮੈਂ ਕਿਹਾ ਚਲੋ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ।
ਤੇਰੀਆਂ ਵੀ ਹੋਣ।
ਠੀਕ ਆ ਜੀ ਬੀਜੀ। ਸੋ ਆਹ ਦੇਖੋ, ਆਪਾਂ ਬੜਾ ਔਖਾ ਜਿਹਾ ਹੋ ਕੇ ਨਿਕਲਣਾ ਪੈਂਦਾ ਕਈ ਵਾਰੀ ਤਾਂ ਉੱਥੇ ਥੱਲੇ ਜ਼ਿਆਦਾ ਹੀ ਇਹ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿਵੇਂ ਵਧਿਆ ਹੋਇਆ। ਤੇ ਇੱਧਰ ਵੀ ਆ ਦੇਖੋ, ਤੁਹਾਨੂੰ ਚਾਰੇ ਚੁਫੇਰ ਤੋਂ ਇਹ ਜਿਹੜਾ ਦਰਖਤ ਆ ਉਹ ਦਿਖਾਤਾ ਮੈਂ। ਸੋ ਬਾਬਾ ਜੀ ਨੇ ਇਹਦਾ ਇਤਿਹਾਸ ਵੀ ਆਪਾਂ ਨੂੰ ਦੱਸਿਆ। ਤੇ ਇਸੇ ਤਰ੍ਹਾਂ ਦੇਖੋ, ਜਿੱਥੇ ਸਿਰਫ ਇਹਦਾ ਲੰਗਰ ਤਿਆਰ ਕਰ ਸਕਦੇ ਹੋ ਤੁਸੀਂ, ਇਹਨੂੰ ਘਰ ਨਹੀਂ ਲਿਜਾ ਸਕਦੇ, ਵਰਤ ਨਹੀਂ ਸਕਦੇ। ਸੋ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਹ ਦਰਖਤ। ਤੇ ਆਹ ਦੇਖੋ, ਉਹ ਪੱਤਿਆਂ ਦਾ ਢੇਰ, ਲੱਕੜ ਕਾਫੀ ਪਈ ਆ। ਮੰਦਰ ਡੇਰਾ ਬਣਿਆ ਹੋਇਆ ਬਾਬਾ ਜੀ ਦਾ, ਜਿਨ੍ਹਾਂ ਨਾਲ ਆਪਾਂ ਗੱਲ ਕਰੀ, ਉੱਧਰ ਆਪਾਂ ਚੱਲਦੇ ਹਾਂ। ਸਾਨੂੰ ਬਾਹਰਲੇ ਪਾਸੇ ਮਿਲੇ ਸੀ, ਮੰਦਰ ਦੇ ਪਿਛਲੇ ਪਾਸੇ ਦੀ, ਇਹਦੇ ਅੰਦਰ ਆ ਗਏ ਹਾਂ ਆਪਾਂ। ਇਹ ਹੈ ਮੰਦਰ, ਨਮਸਕਾਰ ਕਰਦੇ ਹਾਂ ਮਹਾਰਾਜ ਜੀ ਨੂੰ। ਜੈ ਭੋਲੇਨਾਥ, ਜੈ ਭੋਲੇਨਾਥ। ਉਸੇ ਬੋਹੜ ਦਾ ਹਿੱਸਾ ਹੈਗਾ, ਤੁਸੀਂ ਦੇਖ ਰਹੇ ਹੋ।
ਸੋ ਆਪਾਂ ਮੰਦਿਰ 'ਚ ਆ ਗਏ। ਸੋ ਤੁਹਾਨੂੰ ਦੱਸਿਆ ਸੀ ਵੀ ਛੱਤ ਪਾੜ ਕੇ ਬੋਹੜ ਇਹ ਅੰਦਰ ਦੇਖੋ, ਜਿੱਥੇ ਇਹਨਾਂ ਨੂੰ ਛੱਤ ਵਿੱਚ ਦੀ ਜਿਹੜਾ ਰਸਤਾ ਰੱਖਣਾ ਪਿਆ, ਛੱਤ ਪਾੜ ਕੇ ਇਹ ਥੱਲੇ ਆ ਗਿਆ। ਇੱਥੇ ਫਿਰ ਹੋਰ ਦੁਬਾਰਾ ਇਹਦਾ ਇਹ ਉੱਗ ਗਿਆ ਜੀ ਤੇ ਜੋਤ ਬੱਤੀ ਚੱਲ ਰਹੀ ਹੈ ਇਸ ਦੇ ਥੱਲੇ। ਬੜੀ ਮਾਨਤਾ ਹੈ ਇਸ ਜਗ੍ਹਾ ਦੀ। ਸੋ ਇਹ ਡੇਰਾ ਅੰਦਰ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀਆਂ ਸੋਹਣੀਆਂ ਸਰੂਪ ਦੇਖ ਰਹੇ ਹੋ, ਭੋਲੇਨਾਥ ਦਾ ਮੰਦਿਰ, ਮਾਤਾ ਜੀ ਦਾ ਮੰਦਿਰ ਤੁਸੀਂ ਦੇਖ ਰਹੇ ਹੋ ਜੀ। ਤੇ ਇੱਧਰ ਵੀ ਕਾਲੀ ਮਾਤਾ ਜੀ ਦਾ ਮੰਦਿਰ ਹੈਗਾ, ਦਰਸ਼ਨ ਕਰੋ ਤੇ ਇਸ ਜਗ੍ਹਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਦੇ ਸਥਾਨ ਨੇ ਤੇ ਬਹੁਤ ਸੋਹਣੇ ਮੈਨੂੰ ਲੱਗੇ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਤੁਸੀਂ ਇੱਥੇ ਦਾ ਆ ਕੇ ਦੇਖ ਸਕੋ ਤੇ ਸ਼ੇਅਰ ਕਰਿਆ ਕਰੋ, ਕਮੈਂਟਸ ਕਰਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਜਿਹੜੀ ਇਹ ਵੀਡੀਓ ਨੂੰ ਦੇਖ ਰਹੇ ਹੋ। ਸੋ ਤੁਹਾਨੂੰ ਇਹ ਅਜੂਬਾ ਦਿਖਾਇਆ ਜਿਹੜਾ ਦਰਖਤ, ਬੋਹੜ ਦਾ ਦਰਖਤ ਆ। ਤੇ ਆਪਾਂ ਮਹੰਤ ਜੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਸਾਰਾ ਇਹਦੇ ਬਾਰੇ ਇਤਿਹਾਸ ਦੱਸਿਆ ਵੀ ਇਹ ਪਤਾ ਨਹੀਂ ਕਦੋਂ ਤੋਂ ਬਹੁਤ ਪੁਰਾਣਾ ਇਹ ਬੋਹੜ ਆ ਤੇ ਵੱਧਦਾ ਹੀ ਤੁਰਿਆ ਜਾ ਰਿਹਾ। ਜਿਹਦੀ ਜ਼ਮੀਨ ਵਿੱਚ ਆ ਜਾਂਦਾ ਉਸ ਕਿਸਾਨ ਨੂੰ ਆਪਣੀ ਜ਼ਮੀਨ ਛੱਡਣੀ ਪੈਂਦੀ ਹੈ। ਜਿਵੇਂ ਤੁਹਾਨੂੰ ਮੈਂ ਖੂਹ ਦਿਖਾਇਆ ਸੀ ਇੱਧਰ, ਉਹ ਵੀ ਦੇਖੋ ਕਿਸਾਨ ਨੇ ਛੱਡਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਆਲੇ ਦੁਆਲੇ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਕਿਸਾਨਾਂ ਨੂੰ ਛੱਡਣੀਆਂ ਪੈ ਰਹੀਆਂ ਨੇ। ਸੋ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦੇਖ ਕੇ ਜਾਇਓ, ਕੋਈ ਜ਼ਿਆਦਾ ਦੂਰ ਨਹੀਂ ਹੈ। ਇੱਥੋਂ 4 ਕਿਲੋਮੀਟਰ ਜੀਟੀ ਰੋਡ ਆ, ਸਰਾਏ ਬੰਜਾਰਾ ਅੱਡਾ ਲੱਗਦਾ, ਉਹਦੇ ਨਾਲ ਪਿੰਡ ਇਹ ਚੋਲਟੀ ਖੇੜੀ ਆ। ਤੁਸੀਂ ਬਹੁਤ ਆਸਾਨ ਤਰੀਕੇ ਨਾਲ ਇੱਥੇ ਪਹੁੰਚ ਸਕਦੇ ਹੋ ਤੇ ਜ਼ਰੂਰ ਇੱਥੇ ਆ ਕੇ ਦਰਸ਼ਨ ਕਰਕੇ ਜਾਇਓ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਚੜ੍ਹਦੀ ਕਲਾ।